ਲਓ ਵੀ ਮਿੱਤਰੋ, ਟਰੈਕਟਰਾਂ ਦੀ ਕਰਤੀ ਆਪਾਂ ਨਵੀਂ ਲੁੱਕ ਤਿਆਰ। ਇੱਕ ਦੇ ਆਪਾਂ ਲਵਾਤਾ ਬੰਪਰ ਤੀਹ ਇੰਚ ਤੇ ਬਵੰਜਾ ਦਸ ਦੇ ਲਵਾਤੇ ਵੇਟ, ਚਾਲੀ ਚਾਲੀ ਕਿਲੋ ਵਾਲੀਆਂ ਪਲੇਟਾਂ, ਛੇ ਪਲੇਟਾਂ ਲਾਤੀਆਂ, ਹੁਣ ਦੋ ਕਸੀਆਂ। ਹੋਰ ਪਾਵਾਂਗੇ ਵੀਡੀਓ ਇੱਕ ਅੱਧੀ ਸਾਰੇ ਸਾਰੀਆਂ ਫਿੱਟ ਕਰਕੇ। ਕਿਹੜੀ ਲੁੱਕ ਸੋਹਣੀ ਲੱਗਦੀ ਹੈ ਦੱਸਿਓ ਕਮੈਂਟਾਂ 'ਚ। ਇੱਕ ਦੋ ਦਿਨਾਂ 'ਚ ਪਾਉਣੇ ਆ ਆਪਾਂ ਵੀਡੀਓ ਇਹਨਾਂ ਦੀਆਂ ਤਵੀਆਂ ਤੇ ਦੋਨਾਂ ਟਰੈਕਟਰਾਂ ਦੀਆਂ, ਕੀ ਡੀਜ਼ਲ ਖਰਚਾ ਕੱਢਦੇ ਆ। ਬਾਕੀ ਦੇਖ ਕੇ ਦੱਸਿਓ ਸ਼ੇਅਰ ਕਿਵੇਂ ਲੱਗਿਆ ਆਪਣਾ ਬੰਪਰ ਤੇ ਲਿਖਿਆ, ਇਹਦਾ ਵੀ ਦੱਸਿਓ ਜ਼ਰੂਰ।